ਅੱਜ ਸਾਨੂੰ 2 ਵਜੇ ਦੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਕੋਰਟ ਕੰਪਲੈਕਸ ਦੇ ਇਸ ਬਿਲਡਿੰਗ 'ਚ ਮੀਡੀਏਸ਼ਨ ਸੈਂਟਰ 'ਚ ਕੋਈ ਫਾਇਰਿੰਗ ਹੋਈ ਹੈ। ਉਸ ਤੋਂ ਬਾਅਦ ਲੋਕਲ ਪੁਲਿਸ ਇਮੀਡੀਏਟਲੀ ਪਹੁੰਚ ਕੇ ਇੱਥੇ ਕਾਰਵਾਈ ਕੀਤੀ। ਜਿਹੜੇ ਵਿਕਟਿਮ ਸੀ, ਉਹਨਾਂ ਨੂੰ ਇਮੀਡੀਏਟਲੀ ਇੱਥੇ ਦੇ ਹੀ ਲੋਕਾਂ ਵੱਲੋਂ ਹਸਪੀਟਲ ਲੈ ਕੇ ਜਾਇਆ ਗਿਆ, ਜਿੱਥੇ ਉਹਨਾਂ ਦੀ ਡੈਥ ਡਿਕਲੇਅਰ ਹੋਈ। ਪੁਲਿਸ ਨੇ ਪਹੁੰਚ ਕੇ ਜਿਹੜਾ ਅਲੈਜਡ ਹੈ, ਉਹਨਾਂ ਨੂੰ ਐਪਰੀਹੈਂਡ ਕੀਤਾ। ਵੈਪਨ ਜਿਹੜਾ ਯੂਜ਼ ਹੋਇਆ ਸੀ, ਉਹਨੂੰ ਰਿਕਵਰ ਕੀਤਾ। ਕੁਝ ਬੁਲੇਟਸ, ਸਪੈਂਟ ਬੁਲੇਟਸ ਮਿਲੀਆਂ ਤੇ ਕੁਝ ਲਾਈਵ ਬੁਲੇਟਸ ਸਾਨੂੰ ਮੌਕੇ ਤੋਂ ਮਿਲੀਆਂ। ਵੈਪਨ ਸਾਨੂੰ ਮਿਲ ਗਿਆ ਹੈ ਤੇ ਅਕਿਊਜ਼ਡ ਦੀ ਅਸੀਂ ਅਰੈਸਟ ਪਾ ਲਈ ਹੈ। ਰੈਲੇਵੈਂਟ ਧਾਰਾ, BNS ਦੀ ਰੈਲੇਵੈਂਟ ਧਾਰਾ 'ਚ ਅਸੀਂ ਕੇਸ ਦਰਜ ਕਰਨ ਲੱਗੇ ਹਾਂ। ਇਹਦੇ 'ਚ ਅਗਲੀ ਤਫਤੀਸ਼ 'ਚ ਅਸੀਂ ਇਹ ਦੇਖ ਰਹੇ ਹਾਂ ਕਿ ਜਿਹੜੇ ਅਲੈਜਡ ਨੇ, ਉਹ ਆਪਣੀ ਵੈਪਨ ਕਿਵੇਂ ਕੋਰਟ ਕੰਪਲੈਕਸ ਦੇ ਅੰਦਰ ਲੈ ਕੇ ਆਏ। ਕੋਰਟ ਕੰਪਲੈਕਸ ਦੀ ਜਿੰਨੀ ਵੀ ਐਂਟਰੈਂਸ ਹੈ, ਉਹਨਾਂ ਚੋਂ ਇੱਕ ਐਂਟਰੈਂਸ ਹਲੇ ਫਿਲਹਾਲ ਲਈ ਟੈਂਪਰੇਰੀ ਤੌਰ ਤੇ ਬੰਦ ਵੀ ਕੀਤੀ ਗਈ ਹੈ। ਕੰਸਟਰਕਸ਼ਨ ਕਰਕੇ ਪਿੱਛੋਂ ਐਂਟਰੈਂਸ ਖੋਲ੍ਹੀ ਗਈ ਹੈ ਤੇ ਕਿੱਥੋਂ ਐਂਟਰੀ ਕੀਤੀ ਸੀ, ਉਹਦੀ ਅਸੀਂ ਤਫਤੀਸ਼ ਹਲੇ ਕਰ ਰਹੇ ਹਾਂ। ਜਿੱਥੇ ਇਨਸੀਡੈਂਟ ਹੋਇਆ, ਜਿਹੜੇ ਫਲੋਰ ਤੇ, ਉੱਥੇ CCTV camera ਕੋਈ ਲੱਗਿਆ ਨਹੀਂ ਹੋਇਆ। ਇਸ ਕਰਕੇ ਅਸੀਂ ਆਈ ਵਿਟਨੈਸ ਤੇ ਜਿੰਨੇ ਵੀ ਹੋਰ ਸਾਡੇ ਲੋਕਲ ਵੀਡੀਓਜ਼ ਬਣੀਆਂ, ਉਹਨਾਂ ਨੂੰ ਅਸੀਂ ਦੇਖ ਕੇ ਪੂਰੀ ਤਫਤੀਸ਼ ਹਲੇ ਕਰ ਰਹੇ ਹਾਂ।
ਇਨਵੈਸਟੀਗੇਸ਼ਨ ਸਾਹਮਣੇ ਕਿੰਨੀਆਂ ਗੋਲੀਆਂ ਚੱਲੀਆਂ?
ਹਾਂਜੀ, ਬੁਲੇਟਸ ਟੋਟਲ ਚਾਰ ਫਾਇਰ ਹੋਈਆਂ, ਜੋ ਹਲੇ ਤੱਕ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਿਆ, ਹਲੇ ਮੈਂ ਕਨਫਰਮ ਨਹੀਂ ਕਰ ਸਕਦੀ। ਉਹਨਾਂ ਚੋਂ ਦੋ ਬੁਲੇਟਸ ਪੋਸੀਬਲ ਤੌਰ ਤੇ ਵਿਕਟਿਮ ਨੂੰ ਲੱਗੀਆਂ ਤੇ ਦੋ ਬੁਲੇਟਸ ਉਹਨਾਂ ਨੂੰ ਮਿਸ ਕਰ ਗਈਆਂ। ਤਿੰਨ ਬੁਲੇਟਸ ਜਿਹੜੀਆਂ ਹੋਰ ਮਿਲੀਆਂ, ਉਹ ਲਾਈਵ ਬੁਲੇਟਸ ਹੈ, ਉਹ ਫਾਇਰ ਨਹੀਂ ਹੋਈਆਂ। ਹੋਰ ਵੈਪਨ 'ਚ ਵੀ ਜਾਂਚ ਕਰ ਰਹੇ ਹਾਂ ਕਿ ਹੋਰ ਕਿੰਨੀ ਬੁਲੇਟਸ ਵੈਪਨ 'ਚ ਮੌਜੂਦ ਸੀ।
ਇਹ ਮੈਮ ਰਿਟਾਇਰਡ ਹੈ ਜੀ?
ਮੈਡਮ, ਕੀ ਨਾਮ ਸੀ ਜਿਹਨਾਂ ਨੂੰ ਅਰੈਸਟ ਕੀਤਾ ਗਿਆ?
ਜਿਹੜੇ ਅਲੈਜਡ ਹੈ, ਉਹ ਹਲੇ ਤੱਕ ਇਹ ਪਤਾ ਚੱਲਿਆ ਕਿ ਪੰਜਾਬ ਪੁਲਿਸ ਦੇ ਰਿਟਾਇਰਡ AIG Malvinder Singh ਹੈ, ਉਹ ਹੈ। ਬਾਕੀ ਉਹਨਾਂ ਦੀ ਹਲੇ ਅਸੀਂ ਸਾਰੀ ਸ਼ਨਾਖਤ ਪਛਾਣ ਹਲੇ ਕਰ ਰਹੇ ਹਾਂ।
ਕਿਸ ਚੀਜ਼ ਦਾ ਮਾਮਲਾ ਸੀਗਾ ਮੈਡਮ ਇਸ ਮੀਡੀਏਸ਼ਨ ਸੈਂਟਰ ਤੇ?
ਦੋਨੋਂ ਫੈਮਿਲੀਜ਼ 'ਚ ਡਿਵੋਰਸ ਦੀ ਪ੍ਰੋਸੀਡਿੰਗ ਨੂੰ ਲੈ ਕੇ ਮੀਡੀਏਸ਼ਨ ਚੱਲ ਰਹੀ ਸੀ ਤੇ ਹੋਰ ਵੀ ਇਹਨਾਂ ਦੇ ਆਪਸ 'ਚ ਮੁਕੱਦਮਿਆਂ ਕਰਕੇ ਮੋਹਾਲੀ 'ਚ ਵੀ ਕਾਫੀ ਲਿਟੀਗੇਸ਼ਨ ਦੋਨਾਂ ਦੀ ਚੱਲ ਰਹੀ ਸੀ। ਇੱਥੇ ਮੀਡੀਏਸ਼ਨ ਦੀ ਚੌਥੀ ਸਿਟਿੰਗ ਸੀ ਅੱਜ ਇਹਨਾਂ ਦੀ, ਤਿੰਨ ਸਿਟਿੰਗ ਪਹਿਲੇ ਹੋ ਚੁੱਕੀਆਂ ਸੀ। ਚੌਥੀ ਸਿਟਿੰਗ ਲਈ ਇਹ ਦੋਨੋਂ ਪਾਰਟੀਆਂ ਆਈਆਂ ਸੀ। ਇੱਕ ਪਾਰਟੀ ਤੋਂ ਵਿਕਟਿਮ ਤੇ ਉਹਨਾਂ ਦੇ ਦੋਨੋਂ ਪੇਰੈਂਟਸ, ਮਦਰ ਫਾਦਰ ਆਏ ਸੀ। ਦੂਜੀ ਪਾਰਟੀ ਵੱਲੋਂ ਸਾਡੇ ਜਿਹੜੇ ਅਲੈਜਡ ਹੈ ਕੇਸ 'ਚ, ਉਹ ਤੇ ਉਹਨਾਂ ਦੇ ਕਾਉਂਸਲ, ਲੀਗਲ ਕਾਉਂਸਲ ਉਹਨਾਂ ਦੇ ਨਾਲ ਸੀ। ਇਹ ਦੋਨੋਂ ਪਾਰਟੀਆਂ ਆ ਕੇ ਮੀਡੀਏਸ਼ਨ ਲਈ ਜਿਹੜੇ ਆਫੀਸਰ ਅਪਾਇੰਟ ਹੋਏ ਕੋਰਟ ਵੱਲੋਂ, ਉਹਨਾਂ ਨੂੰ ਆ ਕੇ ਮਿਲੇ, ਪੀਸਫੁਲ ਤੌਰ 'ਚ ਮਿਲੇ। ਉਸ ਤੋਂ ਬਾਅਦ ਜਦੋਂ ਬਾਹਰ ਜਾਣ ਲੱਗੇ ਉੱਥੋਂ, ਉੱਥੇ ਇਹ ਫਾਇਰਿੰਗ ਦਾ ਇਨਸੀਡੈਂਟ ਹੋਇਆ।
ਮੈਮ, ਮੌਕੇ ਤੇ ਗ੍ਰਿਫਤਾਰੀ ਕਰ ਲਈ ਗਈ ਸੀ AIG Sidhu ਦੀ?
ਜੀ, ਮੌਕੇ ਤੇ ਹੀ ਆਲੇ ਦੁਆਲੇ ਦੇ ਲੋਕਾਂ ਨੇ ਤੇ ਸਾਡੇ ਜਿਹੜੇ ਨਾਇਬ ਕੋਰਟ ਹੈ, ਉੱਥੇ ਇੱਕ ਲੇਡੀ ਆਫੀਸਰ ਹੈ, ਇੱਕ ਪੀਐਨ ਹੈ, ਉਹਨਾਂ ਦੀ ਮਦਦ ਨਾਲ ਉਹਨਾਂ ਨੂੰ ਮੌਕੇ ਤੇ ਐਪਰੀਹੈਂਡ ਕਰ ਲਿੱਤਾ ਗਿਆ ਸੀ।
ਮੈਡਮ।
ਹਲੇ ਤਾਂ ਅਰੈਸਟ ਲਿੱਤਾ, ਹਲੇ ਤਫਤੀਸ਼ ਚੱਲ ਰਹੀ ਹੈ,
ਜਿਹੜੇ ਵਿਕਟਮ ਹੈ, ਉਹ ਕਿੱਥੇ ਕੰਮ ਕਰਦੇ ਸੀ? ਉਹ ਵੀ ਆਫੀਸਰ?
ਉਹ ਸਾਰੀ ਡਿਟੇਲਸ ਅਸੀਂ ਤੁਹਾਨੂੰ ਦੇ ਦਾਂਗੇ ਜੀ, ਪ੍ਰੈਸ ਨੋਟ ਦੇ ਫਾਰਮ 'ਚ ਦੇ ਦਾਂਗੇ।
ਜੀ, ਸ਼ੁਕਰੀਆ।